ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਬੇਸਣ ਦਾ ਚੀਲਾ ਬਣਾਵਾਂਗੇ ਤੇ ਬਹੁਤ ਹੀ ਹੈਲਦੀ ਤੇ ਟੇਸਟੀ ਬਣੂਗਾ। ਤੇ ਉਹਦੇ ਵਾਸਤੇ ਆਪਾਂ ਸੂਜੀ ਲਈ ਹੈ ਇੱਕ ਕੌਲੀ ਤੇ ਅੱਧੀ ਕੌਲੀ ਆਪਾਂ ਲਈ ਹੈ ਜੀ ਦਹੀਂ ਦੀ। ਤੇ ਇੱਧਰ ਆਪਾਂ 3-4 ਚਮਚ ਲਏ ਆ ਗੇਹੂੰ ਦਾ ਆਟਾ, ਕਣਕ ਦਾ ਮਤਲਬ। ਇੱਧਰ ਲਿਆ ਆਪਾਂ ਪਨੀਰ ਤੇ ਵਿੱਚ ਪਾਵਾਂਗੇ ਜੀ ਆਪਾਂ ਸਬਜ਼ੀਆਂ ਤੇ ਬਹੁਤ ਹੀ ਹੈਲਦੀ ਤੇ ਟੇਸਟੀ ਆਪਣਾ ਚੀਲਾ ਬਣ ਕੇ ਤਿਆਰ ਹੋਊਗਾ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਨਾ ਸੂਜੀ ਦਾ ਤਾਂ ਚੀਲਾ ਘੋਲ ਬਣਾਉਣੇ ਆ ਆਪਾਂ। ਇੱਧਰ ਆਪਾਂ ਮਿਕਸੀ ਜੱਗ ਲੈ ਲਿਆ, ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਸੂਜੀ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਦਹੀਂ। ਆਪਾਂ ਆਹ ਪਨੀਰ ਵੀ ਇਹਦੇ ਵਿੱਚ ਪਾ ਦਿਆਂਗੇ। ਅਦਰਕ ਦਾ ਨਾ ਪੇਸਟ ਆਪਣੇ ਕੋਲ, ਇਹ ਵੀ ਵਿੱਚ ਪਾ ਦਿਆਂਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਪਾਣੀ ਤੇ ਫਿਰ ਆਪਾਂ ਨੂੰ ਜ਼ਰੂਰਤ ਪਈ ਤਾਂ ਪਾਣੀ ਆਪਾਂ ਨਾਲ ਦੀ ਨਾਲ ਪਾ ਲਾਂਗੇ। ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਗ੍ਰਾਈਂਡ ਤੇ ਕਣਕ ਦਾ ਆਟਾ ਵੀ ਆਪਾਂ ਇਹਦੇ ਵਿੱਚ ਹੀ ਪਾ ਦਿਆਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਹਾਂਜੀ, ਆਪਣਾ ਘੋਲ ਥੋੜ੍ਹਾ ਜਿਹਾ ਨਾ ਸੂਜੀ ਵਾਲਾ ਗਾੜਾ ਹੈਗਾ ਤੇ ਨਾਲੇ ਆਪਾਂ ਹਰੀ ਮਿਰਚ ਵੀ ਇਹਦੇ ਵਿੱਚ ਪਾ ਦਿਆਂਗੇ ਤੇ ਆਪਾਂ ਇਹਦੇ ਵਿੱਚ ਪਾਣੀ ਹੋਰ ਪਾ ਦਿਆਂਗੇ, ਆਪਾਂ ਅੱਧੀ ਕੁ ਕੌਲੀ ਪਾਣੀ ਦੀ ਪਾ ਦਿਆਂਗੇ ਤੇ ਇਹਨੂੰ ਗ੍ਰਾਈਂਡ ਫੇਰ ਕਰ ਲੈਂਦੇ ਹਾਂ। ਆਪਾਂ ਸੂਜੀ ਦਾ ਘੋਲ ਜੀ ਵਧੀਆ ਬਣ ਗਿਆ, ਦੇਖੋ ਬਹੁਤ ਹੀ ਵਧੀਆ ਬਣ ਗਿਆ। ਤੇ ਆਪਾਂ ਹੁਣ ਇਹਨੂੰ ਵੱਡੇ ਬਾਉਲ 'ਚ ਕੱਢ ਲਾਂਗੇ। ਹਾਂਜੀ, ਆਪਾਂ ਨਾ ਆਪਣਾ ਘੋਲ ਗਾੜਾ ਹੈ ਥੋੜ੍ਹਾ ਜਿਹਾ ਤੇ ਆਪਾਂ ਆਹ ਜੱਗ ਧੋ ਕੇ ਨਾ ਵਿੱਚ ਪਾ ਦਿਆਂਗੇ। ਜਿੰਨਾ ਕੁ ਆਪਾਂ ਨੂੰ ਜ਼ਰੂਰਤ ਆ ਉਨਾ ਪਾਣੀ ਪਾਵਾਂਗੇ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਦਿਆਂਗੇ ਇਸ ਤਰ੍ਹਾਂ ਕਰਕੇ। ਆਪਾਂ ਨਾ ਨਮਕ ਤੇ ਚਿੱਲੀ ਫਲੈਕਸ ਵਿੱਚ ਹੀ ਪਾ ਦਿੰਨੇ ਹੁਣੇ, ਨਾਲ ਹੀ ਮਿਕਸ ਹੋ ਜਾਊਗਾ ਇਹ। ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਸਬਜ਼ੀਆਂ ਮਿਕਸ ਕਰਾਂਗੇ। ਇੱਧਰ ਆਪਾਂ ਬਰੀਕ ਕੱਟੀ ਗਾਜਰ ਲਈ ਹੈ ਤੇ ਸ਼ਿਮਲਾ ਮਿਰਚ ਤੇ ਹਰਾ ਧਨੀਆ, ਇਹ ਪਾ ਦਿਆਂਗੇ ਆਪਾਂ ਇਹਦੇ ਵਿੱਚ। ਸਬਜ਼ੀਆਂ ਆਪਾਂ ਕੋਈ ਵੀ ਲੈ ਸਕਦੇ ਹਾਂ। ਤੇ ਇੱਕ ਆਪਾਂ ਟਮਾਟਰ ਲਿਆ ਤੇ ਇੱਧਰ ਆਪਾਂ ਛੋਟੇ ਜਿਹੇ ਸਾਈਜ਼ ਦਾ ਪਿਆਜ਼ ਲਿਆ ਤੇ ਆਪਣੀ ਨਾ ਪੱਤਾ ਗੋਭੀ ਹੈ, ਇਹ ਆਪਾਂ ਇਹਦੇ ਵਿੱਚ ਨਾ ਮਿਕਸ ਕਰ ਦਿਆਂਗੇ। ਹੁਣ ਸਾਰੇ ਸਬਜ਼ੀਆਂ ਨੂੰ ਨਾ ਸੂਜੀ ਦੇ ਵਿੱਚ ਆਪਾਂ ਮਿਕਸ ਕਰ ਲਾਂਗੇ।
ਆਪਾਂ ਸਬਜ਼ੀਆਂ ਮਿਕਸ ਕਰ ਲਈਆਂ ਸੂਜੀ ਦੇ ਚੀਲੇ ਵਿੱਚ ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਹੋਰ ਪਾਵਾਂਗੇ। ਥੋੜ੍ਹਾ ਜਿਹਾ ਨਾ ਸੰਘਣਾ ਹੈਗਾ ਆਪਣਾ ਘੋਲ, ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਮਿਲਾ ਲਾਂਗੇ ਇਸ ਤਰ੍ਹਾਂ ਕਰਕੇ। ਬਸ 4-5 ਮਿੰਟ ਨਾ ਆਪਾਂ ਇਹਨੂੰ ਰੈਸਟ 'ਤੇ ਰੱਖਾਂਗੇ ਤੇ ਫਿਰ ਆਪਾਂ ਚੀਲੇ ਬਣਾਉਣੇ ਸ਼ੁਰੂ ਕਰਦੇ ਹਾਂ। ਆਪਣਾ ਜੀ ਚੀਲੇ ਦਾ ਘੋਲ ਨਾ 5-4 ਮਿੰਟ ਹੋ ਗਏ ਆ ਤੇ ਬਹੁਤ ਵਧੀਆ ਹੀ ਹੈ ਵੈਸੇ ਤਾਂ, ਬਾਹਲਾ ਸੰਘਣਾ ਵੀ ਨਹੀਂ, ਬਾਹਲਾ ਗਾੜਾ ਵੀ ਨਹੀਂ। ਥੋੜ੍ਹਾ ਜਿਹਾ ਪਾਣੀ ਪਾਵਾਂਗੇ, 2 ਕੁ ਚਮਚੇ ਬਸ, ਕਿਉਂਕਿ ਸੂਜੀ ਫੁੱਲ ਗਈ ਹੈ ਤੇ ਥੋੜ੍ਹਾ ਜਿਹਾ ਹੀ ਗਾੜਾ ਹੋਇਆ, ਕੋਈ ਜ਼ਿਆਦਾ ਨਹੀਂ। ਇੰਨਾ ਕੁ ਤਾਂ ਆਪਾਂ ਨੂੰ ਚਾਹੀਦਾ, ਕਿਉਂਕਿ ਸਬਜ਼ੀਆਂ ਹੈ ਨਾ ਵਿੱਚ ਇਹਦੇ, ਤੇ ਆਪਾਂ ਨੂੰ ਥੋੜ੍ਹਾ ਜਿਹਾ ਗਾੜਾ ਹੀ ਚਾਹੀਦਾ ਹੈਗਾ ਇਹਦਾ ਘੋਲ। ਹੁਣ ਆਪਾਂ ਇੱਧਰ ਪੈਨ ਰੱਖ ਲਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਆਪਾਂ ਤਵੇ ਦੇ ਵਿੱਚ ਨਾ ਫੈਲਾ ਦਿਆਂਗੇ। ਤੇ ਹੁਣ ਆਪਾਂ ਨਾ ਇੱਕ ਟਿਸ਼ੂ ਪੇਪਰ ਲੈ ਲਾਂਗੇ। ਗੈਸ ਨਾ ਆਪਣਾ ਸਲੋ ਹੈ ਤੇ ਜਦੋਂ ਆਪਾਂ ਚੀਲਾ ਵਿੱਚ ਪਾਵਾਂਗੇ ਉਦੋਂ ਗੈਸ ਨੂੰ ਸਲੋ ਰੱਖਿਓ, ਤੇ ਜਦੋਂ ਆਪਾਂ ਚੀਲਾ ਵਿੱਚ ਫੈਲਾਤਾ ਫਿਰ ਆਪਾਂ ਨਾ ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਕਰ ਲਾਂਗੇ। ਹੁਣ ਆਪਾਂ ਨਾ 2 ਚਮਚੇ ਪਾਵਾਂਗੇ ਇਹਦੇ ਵਿੱਚ। ਹੁਣ ਆਪਾਂ ਇਹਨੂੰ ਚਮਚੇ ਨਾਲ ਹੀ ਬਸ ਗਲਾਈ ਕਰ ਦਿਆਂਗੇ ਥੋੜ੍ਹਾ ਜਿਹਾ। ਇਹ ਥੋੜ੍ਹਾ ਜਿਹਾ ਨਾ ਮੋਟਾ ਬਣੂਗਾ, ਕਿਉਂਕਿ ਵਿੱਚ ਨਾ ਸਬਜ਼ੀਆਂ ਨਾ, ਇਹਨੂੰ ਮੋਟਾ ਹੀ ਬਣਾਉਣਾ ਪਊਗਾ ਥੋੜ੍ਹਾ ਜਿਹਾ ਆਪਾਂ ਨੂੰ। ਤੇ ਹੁਣ ਆਪਾਂ ਨਾ ਇਹਦੇ ਚਾਰ ਚੁਫੇਰੇ ਥੋੜ੍ਹਾ ਜਿਹਾ ਘਿਓ ਲਾ ਦਿਆਂਗੇ ਇਸ ਤਰ੍ਹਾਂ ਕਰਕੇ ਚਮਚ ਨਾਲ। ਤੇ ਹੁਣ ਉੱਤੋਂ ਆਪਾਂ ਇਹਨੂੰ ਢੱਕ ਦਿਆਂਗੇ ਤੇ ਜਦੋਂ ਉੱਤੋਂ ਡਰਾਈ ਜਿਹਾ ਹੋ ਗਿਆ ਉਦੋਂ ਆਪਾਂ ਇਹਦਾ ਪਾਸਾ ਪਲਟ ਦਿਆਂਗੇ ਥੋੜ੍ਹਾ। ਹਾਂਜੀ, 2-3 ਮਿੰਟ ਹੋ ਗਏ, ਉੱਤੋਂ ਡਰਾਈ ਹੋ ਗਿਆ। ਹੁਣ ਆਪਾਂ ਉੱਤੇ ਨਾ ਥੋੜ੍ਹਾ ਜਿਹਾ ਇਸ ਤਰ੍ਹਾਂ ਕਰਕੇ ਇਹਦੇ ਨਾ ਘਿਓ ਪਾ ਦਿਆਂਗੇ। ਤੇਲ ਜਾਂ ਘਿਓ ਕੁਛ ਵੀ ਵਰਤ ਲਓ, ਆਪਾਂ ਵਰਤ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਪਾਸਾ ਪਲਟ ਦਿਆਂਗੇ ਇਹਦਾ। ਆਹ ਦੇਖੋ, ਬਹੁਤ ਵਧੀਆ ਪੱਕ ਗਿਆ। ਹੁਣ ਇੱਧਰੋਂ ਆਪਾਂ ਹੁਣ ਖੁੱਲ੍ਹਾ ਹੀ ਇਹਨੂੰ ਪਕਾਵਾਂਗੇ, ਇਸ ਤਰ੍ਹਾਂ ਹੀ ਦੂਸਰੀ ਸਾਈਡ ਤੋਂ ਪਕਾ ਲਾਂਗੇ। ਲਓ ਜੀ, ਆਪਣੀ ਦੂਸਰੀ ਸਾਈਡ ਤੋਂ ਵੀ ਵਧੀਆ ਪੱਕ ਗਿਆ। ਤੇ ਹੁਣ ਆਪਾਂ ਇਹਨੂੰ ਕੱਢ ਕੇ ਇੱਧਰ ਪਲੇਟ 'ਤੇ ਰੱਖ ਜਾਂਦੇ। ਇੱਧਰ ਆਪਾਂ ਪਲੇਟ 'ਤੇ ਰੱਖਤਾ ਇਹਨੂੰ। ਤੇ ਹੁਣ ਆਪਾਂ ਗੈਸ ਨੂੰ ਨਾ ਸਲੋ ਕਰ ਲਾਂਗੇ, ਤਵਾ ਠੰਡਾ ਕਰਾਂਗੇ ਤੇ ਫਿਰ ਆਪਾਂ ਦੂਸਰੇ ਨੂੰ ਵਿੱਚ ਪਾਵਾਂਗੇ, ਇਹਦੇ ਵਿੱਚ ਦੂਸਰਾ ਚੀਲਾ ਬਣਾਵਾਂਗੇ ਫਿਰ।
ਗੈਸ ਆਪਾਂ ਨਾ ਆਫ ਹੀ ਕਰਤਾ ਕਿਉਂਕਿ ਤਵਾ ਆਪਣਾ ਗਰਮ ਹੈ ਤੇ ਤੇਲ ਆਪਾਂ ਇਹਦੇ ਵਿੱਚ ਪਾ, ਘਿਓ ਗਰਮ ਕਰ ਲਿਆ, ਵਿੱਚ ਗਰੀਸ ਕਰਤਾ ਪੈਨ ਦੇ। ਤੇ ਹੁਣ ਆਪਾਂ 2 ਚਮਚ ਫੇਰ ਪਾਵਾਂਗੇ ਇਹਦੇ ਵਿੱਚ ਘੋਲ ਦੇ। ਤੇ ਹੁਣ ਆਪਾਂ ਚਮਚ ਨਾਲ ਹੀ ਫੇਰ ਫੈਲਾ ਦਿਆਂਗੇ ਇਹਨੂੰ। ਵੈਸੇ ਥੋੜ੍ਹੇ ਜਿਹੇ ਮੋਟੇ ਹੀ ਬਣਦੇ ਆ, ਸਬਜ਼ੀਆਂ ਦੇ ਕਾਰਨ ਨਾ ਮੋਟੇ ਬਣਦੇ ਆ। ਇਸ ਤਰ੍ਹਾਂ ਕਰਕੇ ਤੇ ਆਪਾਂ ਇਹਨੂੰ ਗਲਾਈ ਕਰਕੇ ਤੇ ਢੱਕ ਕੇ ਫੇਰ ਅੱਗੇ ਵਾਂਗੂ ਪਕਾ ਲਾਂਗੇ ਆਪਾਂ। ਹਾਂਜੀ, ਹੁਣ ਆਪਾਂ ਨਾ ਇਹਨੂੰ ਦੂਸਰੀ ਸਾਈਡ ਬਦਲਾਂਗੇ। ਹੁਣ ਉੱਪਰ ਆਪਾਂ ਇਸ ਤਰ੍ਹਾਂ ਕਰਕੇ ਇਹਦੇ ਘਿਓ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਇੱਧਰੋਂ ਵੀ ਆਪਾਂ ਨਾ ਉਸ ਤਰ੍ਹਾਂ ਕਰਕੇ ਪਕਾ ਲਾਂਗੇ। ਹੁਣ ਜੇ ਆਪਾਂ ਦੂਸਰੀ ਸਾਈਡ ਤੋਂ ਦੇਖਦੇ ਹਾਂ, ਆ ਦੇਖੋ ਆਪਣਾ ਵਧੀਆ ਚੀਲਾ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਪਲੇਟ 'ਚ ਰੱਖ ਦਿਆਂਗੇ ਇਸ ਤਰ੍ਹਾਂ ਕਰਕੇ। ਹੁਣ ਆਪਾਂ ਦੂਸਰੇ ਵੀ ਇਸ ਤਰ੍ਹਾਂ ਕਰਕੇ ਬਣਾ ਲਾਂਗੇ। ਹਾਂਜੀ, ਆਪਣਾ ਵੀ ਚੀਲਾ ਬਣ ਕੇ ਹੋ ਗਿਆ ਤਿਆਰ। ਇਹਨੂੰ ਆਪਾਂ ਪਲੇਟ 'ਚ ਕੱਢਤਾ। ਹੁਣ ਇਸ ਤਰ੍ਹਾਂ ਹੀ ਕਰਕੇ ਆਪਾਂ ਦੂਸਰੇ ਬਣਾ ਲਾਂਗੇ। ਹਾਂਜੀ, ਚੀਲੇ ਬਣ ਕੇ ਹੋ ਗਏ ਤਿਆਰ ਤੇ ਹੁਣ ਤੁਹਾਨੂੰ ਵਿਖਾਉਣੇ ਆ ਸਰਵ ਕਰਕੇ। ਹਾਂਜੀ, ਆਪਣੇ ਦੇਖੋ ਸੂਜੀ ਦੇ ਚੀਲੇ ਬਹੁਤ ਹੀ ਹੈਲਦੀ ਤੇ ਟੇਸਟੀ ਬਣੇ ਆ ਤੇ ਵਿੱਚ ਪਾਈਆਂ ਸਬਜ਼ੀਆਂ ਤੇ ਪਨੀਰ, ਤੇ ਤੁਸੀਂ ਵੀ ਟਰਾਈ ਕਰਿਓ ਤੇ ਬਹੁਤ ਹੀ ਵਧੀਆ ਹੈਗੇ। ਤੇ ਨਾਲ ਸੌਸ ਹੈ ਆਪਣੀ, ਜਿਹੜੀ ਮਰਜ਼ੀ ਖਾਓ, ਨਾਲ ਆਪਣਾ ਹੈਗਾ ਲੈਮਨ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜਾ ਪਹਿਲੀ ਵਾਰ ਦੇਖੂ ਸਬਸਕ੍ਰਾਈਬ ਜ਼ਰੂਰ ਕਰੋ, ਨਾਲੇ ਘੰਟੀ ਦਾ ਬਟਨ ਦਬਾ ਦਿਓ, ਜਿਹੜੀ ਵੀਡੀਓ ਅਸੀਂ ਪਾਵਾਂਗੇ ਤੁਹਾਡੇ ਕੋਲ ਪਹਿਲਾਂ ਪਹੁੰਚਦੀ ਹੋ ਜਾਊਗੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।